ਮੈਨੂੰ ਮੇਰੇ ਘਰ ਵਾਲੀ ਬੋਲਦੀ, ਕਹਿੰਦੀ ਸੁੱਖੀ ਚਾਰ ਦਿਨ ਹੋ ਗਏ ਸੀ, ਕਹਿੰਦੀ ਮੇਰੀ ਜਠਾਣੀ ਨੂੰ ਕਹਿੰਦੀ ਤੜਫੜ ਜੀ ਕਰਦੀ ਨੂੰ, ਕਹਿੰਦੀ ਅੱਜ ਫਿਰ ਕਰਾਤੀ ਚੁੱਪ। ਕਹਿੰਦੀ ਮੈਂ ਤਾਂ ਮੈਂ ਕੀ ਗੱਲ ਹੋ, ਕਹਿੰਦੀ ਲੜ ਪਿਆ ਸੀ ਅੱਜ, ਪੰਜ ਵਾਰੀ ਲੜ ਪਿਆ। ਕਹਿੰਦੀ ਮੈਂ ਕਿਹਾ ਯਾਰ ਬਾਜ ਬੂਜ ਤਾਂ ਆਈ ਨਹੀਂ, ਮੈਂ ਤਾਂ ਸਾਰਾ ਦਿਨ ਘਰੇ ਸੀ। ਕਹਿੰਦੀ ਬਾਜ ਥੋੜੀ ਹੁੰਦੀ ਹੁੰਦੀ ਹੈ ਸਾਡੀ ਲੜਾਈ ਦੀ। ਮੈਂ ਕਿਹਾ ਦੱਸ ਤਾਂ ਦੇ। ਕਹਿੰਦੀ WhatsApp status check ਕਰਨਾ, ਕਹਿੰਦੀ ਪੰਜ ਪਾ ਤੇ, ਕਹਿੰਦੀ ਇਕੱਠੇ, ਕਹਿੰਦੀ ਚਾਰ ਹੀ ਦੇਖਿਆ, ਕਹਿੰਦੀ ਪੰਜ ਵੀ ਤਾਂ ਕਹਿੰਦੀ ਝਾਕੀ ਨਹੀਂ ਮੇਰੇ ਕੰਨੀ। ਮੈਂ ਕਿਹਾ ਯਾਰ ਤੁਸੀਂ ਤਾਂ ਬਾਹ ਬੜਾ ਲੜਦੇ ਹੋ, ਮੈਂ ਤਾਂ ਬਾਰਡਰ ਬੂਡਰ ਤੇ ਜਾਣਾ ਚਾਹੀਦਾ। ਕਹਿੰਦੀ ਐ ਨਹੀਂ, ਕਹਿੰਦੀ ਅਸੀਂ ਕਿਤੇ ਮਾਣ ਕੀਤਾ, ਕਹਿੰਦੀ ਆਪਦੇ ਆਪ ਤੇ, ਪਰ ਕਹਿੰਦੀ ਤਸੱਲੀਆਂ ਕਰਾ ਦੇਣਾ। ਮੈਂ ਆਪਦੀ ਮਾਂ ਕੋਲੇ ਵਗ ਗਿਆ, ਮੈਂ ਕਿਹਾ ਮੰਮੀ ਕਰਾ ਤੇ ਨਾ ਗਵਾਂਢੀ ਚੁੱਪ। ਮੈਂ ਕਿਹਾ ਤੇਰੀ ਨੂੰਹ ਨੇ, ਕਹਿੰਦੀ ਨੂੰਹ ਤਾਂ ਕਹਿੰਦੀ ਬਾਹਰ ਹੀ ਨਿਕਲੀ ਸਾਰਾ ਦਿਨ। ਮੈਂ ਕਿਹਾ ਆਈਂ ਆ ਇਹ ਏਸੀ 'ਚ ਬਹਿ ਕੇ ਲੜਦੀ ਆ। ਮੈਂ ਕਿਹਾ ਇਹ ਕਹਿੰਦੀ ਕਮਾਲ ਆ ਪੁੱਤ, ਕਹਿੰਦੀ ਇਸ ਟਾਈਮ ਹੀ ਕਹਿੰਦੀ ਜੁੰਡੇ ਪਟਾਈ ਜਾਂਦੀਆਂ ਸੀ ਪਹਿਲਾਂ, ਕਹਿੰਦੀ ਤਾਂ ਲੜਾਈ ਵਾਲੀ ਘੈਂਟ ਆ, ਕਹਿੰਦੀ ਮੈਨੂੰ ਵੀ ਸਿਖਾ ਦੇ। ਕਹਿੰਦੀ ਮੈਂ ਕਹਿੰਦੀ ਤੇਰੀ ਮਾਸੀ ਨਾਲ ਹੀ ਲੜ ਪਿਆ ਕਰੂ, ਕਹਿੰਦੀ ਨਾ ਕਹਿੰਦੀ ਤੇਰੇ ਭਾਪੇ ਵਰਗੇ ਨੂੰ ਪਤਾ ਲੱਗ, ਕਹਿੰਦੀ ਇਸ ਟਾਈਮ ਵੀ ਜੁੰਡੇ ਪਟਾਈ ਜਾਂਦੇ ਸਾਰਿਆਂ ਤੋਂ। ਮੈਂ ਕੋਈ ਨਾ, ਮੈਂ ਕੱਲ ਨੂੰ ਤੈਨੂੰ ਫੋਨ ਲਿਆ ਕੇ ਦੂੰ, ਮੈਂ ਇੱਕ WhatsApp ਤੇ ਸਟੇਟਸ ਪਾਉਣਾ, ਮੈਂ ਕਿਹਾ ਗਾਹਾਂ ਵਾਲਾ ਬੰਦਾ ਚੁੱਪ ਕਰ ਜਾਂਦਾ। ਕਹਿੰਦੀ ਧੰਨ ਆ, ਕਹਿੰਦੀ ਮੇਰੀ ਨੂੰਹ ਤਾਂ, ਕਹਿੰਦੀ ਇੰਨੀ ਇੰਟੈਲੀਜੈਂਟ ਲਿਆਂਦੀ ਕਹਿੰਦੀ।